ਕਹਿਣਾ ਚਾਹੁੰਦੇ ਜੀ?
ਮੈਂ ਪਹਿਲਾਂ ਤਾਂ ਗੁਰੂ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਨਮਨ ਕਰਦੇ ਹੋਏ ਅੱਜ ਇੱਥੇ ਆਉਣ ਵਾਲੇ ਸਾਰੇ ਮੇਰੇ ਸਨਾਤਨੀ ਜਿੰਨੇ ਵੀ ਬੱਚੇ ਆਏ ਆ, ਤੇ ਬਰਾਬਰ ਦੇ ਵੀ ਹੋਣੇ ਆ, ਮੇਰੇ ਤੋਂ ਵੱਡੇ ਵੀ ਹੋਣੇ ਆ, ਮੇਰੇ ਛੋਟੇ ਵੀ ਹੋਣੇ ਆ, ਸਭ ਨੂੰ ਪਹਿਲਾਂ ਤਾਂ ਮੈਂ ਇੱਥੇ ਜੀ ਆਇਆਂ ਕਹਿੰਦੀ ਹਾਂ। ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿ ਚਲੋ ਕਈ ਵਾਰੀ ਕੀ ਹੁੰਦਾ ਹੈ, ਆਪਾਂ ਨੂੰ, ਅਹ, ਬੱਚੇ ਤੋਂ ਗਲਤੀ ਹੋ ਜਾਂਦੀ ਹੈ, ਹਨਾ?
ਫਾਈਲ
ਆਪਾਂ ਇੱਕ ਇਨਸਾਨੀ ਚੋਲੇ ਦੇ ਵਿੱਚ ਆ, ਗਲਤੀ ਇਨਸਾਨ ਤੋਂ ਹੀ ਹੁੰਦੀ ਹੈ, ਪਰਮਾਤਮਾ ਤਾਂ ਗਲਤੀ ਕਰਦਾ ਨਹੀਂ, ਠੀਕ ਹੈ? ਉਹਦੇ ਤੋਂ ਤਾਂ ਅਸੀਂ ਹਮੇਸ਼ਾ ਸਦਾ ਮਾਫੀ ਮੰਗਦੇ ਹਾਂ। ਤੇ ਜਦੋਂ ਯਾਦ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਇੱਥੇ ਕਾਲੀ ਮਾਤਾ ਮੰਦਰ ਆ ਕੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ, ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ, ਉਹ ਸ਼ਲਾਘਨੀय ਹੈ। ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ, ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਹਾਂ, ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਹਾਂ। ਮੈਂ ਆਪਣੇ ਆਪ ਨੂੰ ਅੱਜ ਇਸ ਗੱਦੀ ਤੇ ਬੈਠ ਕੇ ਵੀ ਆਪਣਾ ਕੇ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ, ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਹਾਂ ਕਿ ਅਸੀਂ ਉਸ ਗੱਦੀ ਤੋਂ, ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਹਾਂ। ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਵਾਂਗੇ, ਇੱਕ ਘੰਟਾ ਲੰਗਰ ਵਰਤਾਉਣ ਦੀ, ਇੱਕ ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨਾ।
ਕਰਨੇ ਆ।
ਬੱਚੇ ਮਨਜ਼ੂਰ ਹੈ?
ਜੈ ਕਰਾ ਵੀਰ।
ਅੱਜ ਇਸ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ ਦਸ ਸਾਲ ਤੋਂ ਉੱਪਰ ਬੱਚੇ ਦੀ ਝਾਕੀ ਬਣਾਈ, ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸਰੂਪ, ਭੋਲੇਨਾਥ ਦਾ, ਮਾਂ ਕਾਲੀ ਦਾ, ਮਾਂ ਦੁਰਗਾ ਦਾ ਕੋਈ ਸਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ, ਤਾਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸ਼੍ਰੀ ਹਿੰਦੂ ਦਲ, ਸ਼ਿਵ ਸੈਨਾ, ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ, ਜਿੰਨੇ ਵੀ ਆਈਆਂ ਸਨਾਤਨੀ ਸੰਸਥਾਵਾਂ, ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣਗੀਆਂ ਤੇ ਉਹਨੂੰ ਸਜ਼ਾ ਵੀ ਕਰਾਉਣਗੀਆਂ।
ਸਾਰੇ ਭਾਜੀ ਠੀਕ।
मैं सबसे पहले सभी लोगों से हाथ जोड़ के माफ़ी मांगती हूँ मेरी उस वीडियो के लिए, क्योंकि अ, मेरी बेटी जो है ना वो काली माँ की बहुत भक्त है, वो सारा टाइम काली माँ काली माँ करती है।
ਬੰਦ ਕਰ ਲੈ ਇਹਨੂੰ।
तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है। और जितने भी लोग मुझे सुन रहे हैं, सभी लोगों को मैं यही कहना चाहती हूँ कि जो गलती मैंने की है, अब कोई वैसी गलती ना करे।
और सभी संगठनों से मैं हाथ जोड़ के माफ़ी मांगना चाहती हूँ। माता दी।
ਕਿਉਂਕਿ ਹੁਣ ਤੱਕ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਬੇਅਦਬੀਆਂ ਨੂੰ ਰੋਕਿਆ ਜਾਵੇ। ਮੈਂ ਧੰਨਵਾਦ ਕਰੂੰਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਇਤਿਹਾਸਿਕ ਫੈਸਲਾ ਲਿੱਤਾ ਹੈ। ਜਿਵੇਂ ਤੁਸੀਂ ਕੱਲ ਕਹਿੰਦੇ ਹੋ ਕਿ ਕੱਲ ਇੱਕ ਮਜ਼ਾਕ ਬਣਾਇਆ ਗਿਆ, ਉਦਾਂ ਦੇ ਮਜ਼ਾਕਾਂ ਨੂੰ ਰੋਕਣ ਲਈ, ਬੇਅਦਬੀਆਂ ਨੂੰ ਰੋਕਣ ਲਈ ਅਸੀਂ ਇਸ ਟਾਈਪ ਦਾ ਕਾਨੂੰਨ ਲੈ ਕੇ ਆਵਾਂਗੇ ਕਿ ਜਿਸ ਦੇ ਨਾਲ ਕਿਸੇ ਦੀ ਹਿੰਮਤ ਵੀ ਨਾ ਪਵੇ ਬੇਅਦਬੀਆਂ ਕਰਨ ਦੀ। ਕਹਿੰਦੇ ਆ ਨਾ, ਸਹੀ ਲੋਕ ਘੱਟ ਨੇ, ਠੱਗ ਲੋਕ ਜਿਵੇਂ ਆਪਾਂ ਕਹਿੰਦੇ ਆ, ਐਦਾਂ ਦੇ ਲੋਕ ਜ਼ਿਆਦਾ ਆ ਗਏ ਨੇ। ਇਸ ਕਾਨੂੰਨ ਨਾਲ ਉਹਨਾਂ ਲੋਕਾਂ ਤੇ ਵੀ ਨੱਥ ਪਊਗੀ ਤਾਂ ਕਿ ਉਹ ਇਹੋ ਜਿਹੇ ਕੰਮ ਨਾ ਕਰ ਸਕਣ।
ਫੇਸਬੁੱਕ ਅਕਾਊਂਟ ਸਾਰੇ ਬੰਦ ਕਰਾਵਾਂਗੇ, ਥਰੂ ਕੋਰਟ ਕਰਾਵਾਂਗੇ, ਲੀਗਲ ਤਰੀਕੇ ਨਾਲ ਕਰਾਵਾਂਗੇ। ਇਸ ਦੀ ਜਿਹੜੀਆਂ ਦੋ ਵਾਈਫਸ ਜਾਂ ਤਿੰਨ ਵਾਈਫਸ, ਉਹ ਕੋਰਟ 'ਚ ਆ ਕੇ ਦੱਸੂਗਾ ਵੀ ਕਿੱਥੋਂ ਆਈਆਂ, ਕਿਵੇਂ ਵਿਆਹ ਕਰਾਇਆ, what is the legal right behind that.
ਪਰ ਅਰਮਾਨ ਮਲਿਕ ਦਾ ਦੇਖ ਕੇ ਨਾ, ਮੈਂ ਹਿੰਦੂ ਫੈਮਿਲੀ, ਮੇਰਾ ਆਧਾਰ ਕਾਰਡ ਹਿੰਦੂ ਦੇ ਨਾਮ ਤੇ, ਮੈਂ ਹਿੰਦੂ ਫੈਮਿਲੀ ਚੋਂ ਪੈਦਾ ਹੋਇਆ।
ਹਾਂ, ਠੀਕ ਹੈ।
ਆਪਣੇ ਸਿਰਫ ਆਪਣੇ ਕੰਮ ਕਰ ਲਈ ਮੈਂ ਅੱਜ ਮਸ਼ਹੂਰ ਹੋ ਗਿਆ ਤਾਂ ਮੈਨੂੰ ਮੇਰਾ ਫਾਇਦਾ ਚੱਕ ਰਿਹਾ। ਮੈਨੂੰ ਮੈਨੂੰ ਮੇਰੀ ਵਾਈਫ ਤੋਂ ਗਲਤੀ ਹੋ ਗਈ ਤਾਂ ਮੈਨੂੰ ਨਜਾਇਜ਼ ਤੰਗ ਕਰ ਰਹੇ,
ਤੁਸੀਂ ਕਹਿ ਰਹੇ ਹੋ ਅਰਮਾਨ ਮਲਿਕ ਹਿੰਦੂ ਹੈ?
ਜੋ ਉਹਨਾਂ ਦਾ ਕਹਿਣਾ।
ਠੀਕ ਹੈ, ਮੰਨ ਲਿਆ। ਹਿੰਦੂ ਮੈਰਿਜ ਐਕਟ ਆ ਰਿਹਾ ਹੈ। ਹਿੰਦੂ ਮੈਰਿਜ ਦੇ ਐਕਟ ਦੇ ਮੁਤਾਬਕ ਇੱਕ ਲੀਗਲ ਵਾਈਫ ਅਲਾਉਡ ਹੈ ਔਰ ਉਹ ਖੁਦ ਮੰਨ ਰਿਹਾ ਕਿ ਉਹਦੀਆਂ ਤਿੰਨ ਵਾਈਫਸ ਨੇ। ਐਵੀਡੈਂਸ ਹੈ ਨਾ, ਤੁਸੀਂ ਐਵੀਡੈਂਸ ਖੁਦ ਵੀ ਲੈ ਸਕਦੇ ਹੋ ਕਿਤੋਂ।
ਹੁਣ ਅੱਗੇ ਕਿਵੇਂ ਦੀ ਕਾਰਵਾਈ ਦੀ ਤਿਆਰੀ ਤੁਹਾਡੀ?
ਕਾਰਵਾਈ ਤਾਂ ਜੋ ਐਸ ਪਰ ਲਾਅ ਹੋਏਗੀ, ਮੈਂ ਤਾਂ ਕਾਰਵਾਈ ਕਰਵਾਉਂਗਾ ਕੋਰਟ ਦੇ ਵਿੱਚ ਵੀ ਤੇ ਪੁਲਿਸ ਅੱਗੇ ਮੰਗ ਕੀਤੀ ਹੋਈ ਹੈ। ਪੁਲਿਸ ਦੇ ਕੋਲ ਸਾਰਾ ਰਿਕਾਰਡ, ਸਾਰਾ ਸਬੂਤ ਪੈਨ ਡਰਾਈਵ 'ਚ ਪਾ ਕੇ ਵੀ ਦਿੱਤਾ ਗਿਆ, ਅਟੈਚ ਵੀ ਕੀਤਾ ਗਿਆ ਈਮੇਲ ਤੇ ਸਾਰੀਆਂ ਵੀਡੀਓਜ਼, ਸਾਰੇ ਸਬੂਤ। ਇਹ ਕਾਰਵਾਈ ਹੋਣੀ ਬਹੁਤ ਜ਼ਰੂਰੀ ਵੀ ਹੈ ਔਰ ਇੱਕ ਅਸੀਂ ਭਾਰਤ ਦੇਸ਼ ਦੇ ਵਸਨੀਕ ਹਾਂ, ਸਾਡਾ ਹੀ ਇੱਕ ਸੱਭਿਅਤਾ ਹੈ, ਸਾਡਾ ਇੱਕ ਕਲਚਰ ਹੈ। ਜੇ ਕੋਈ ਵੀ ਬੰਦਾ, ਹੁਣ ਤੁਹਾਨੂੰ ਯਾਦ ਹੋਊਗਾ ਪਿੱਛੇ ਜੇ ਇੱਕ ਕਪਲ ਸੀਗਾ ਜਿਹੜਾ ਹੁਣ ਫੋਰਨ ਚਲਾ ਗਿਆ ਹੈ ਨਾ, ਤਾਂ ਉਸ ਦੇ ਉੱਪਰ ਵੀ ਲੋਕਾਂ ਨੇ ਉਸ ਦਾ ਵਿਰੋਧ ਕੀਤਾ। ਤਾਂ ਜੇ ਅਗਰ ਇਸ ਸੁਸਾਇਟੀ ਨੂੰ ਕੋਈ ਡਿਲੂਟ, ਮਤਲਬ ਕੋਈ ਇਸ ਸੁਸਾਇਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੰਦਗੀ ਕਰੇਗਾ ਤਾਂ ਉਹ ਉਸ ਨੂੰ ਰੋਕਣਾ ਚਾਹੀਦਾ। ਪਹਿਲਾਂ ਤਾਂ ਹੱਕ ਹੈਗਾ ਪੁਲਿਸ ਦਾ, ਆਫਟਰ that court ਹੈਗਾ।
ਜੇ ਤੁਸੀਂ ਅਰਮਾਨ ਮਲਿਕ ਦੀ ਗੱਲ ਕਰੀਏ, ਅਰਮਾਨ ਮਲਿਕ ਨੇ ਵੀ ਮਹਾਂਵੀਰ ਜੀ ਦਾ ਸਰੂਪ ਲਿੱਤਾ ਹੈ, ਉਹਨੇ ਬੇਅਦਬੀ ਕੀਤੀ ਹੈ, ਉਹਦਾ ਧਿਆਨ ਸਿਰਫ ਤੁਹਾਡੇ ਕੋਲ ਆ। ਅੱਗੇ ਕੋਈ ਹੁਣ ਕਾਰਵਾਈ ਇਹਦੇ ਉੱਪਰ ਲੈਦਾ ਪਰਚਾ ਦਰਜ ਹੋਊਗਾ?
ਪਰਚਾ ਤਾਂ ਇੱਕੋ ਹੀ ਹੋਏਗਾ ਜੀ ਦਰਜ, ਇੱਕੋ ਹੀ ਪਰਚਾ ਦਰਜ ਹੁੰਦਾ, ਦੂਜਾ ਪਰਚਾ ਨਹੀਂ ਹੁੰਦਾ। ਇੱਕੋ ਹੀ ਪਰਚਾ ਦਰਜ ਹੋ ਜੇ। ਪਟਿਆਲਾ ਐਸਐਸਪੀ ਸਾਹਿਬ, ਡੀਜੀਪੀ ਪੰਜਾਬ ਨੂੰ ਆ ਦਿੱਤੀ ਹੋਈ ਹੈ ਲੈਟਰ, ਇਹ ਸਾਰਾ ਬਾਈ ਕੋਰਟ 'ਚ ਵੀ ਲੱਗਿਆ ਇਹ, ਠੀਕ ਹੈ। ਇਸ ਦੇ ਉੱਪਰ ਪਟਿਆਲਾ ਪਰਚਾ ਦਰਜ ਹੋ ਜੇ, ਪਟਿਆਲਾ ਪਰਚਾ ਦਰਜ ਹੋ ਜਾਣਾ ਚਾਹੀਦਾ, ਹੁਣ ਤੱਕ ਤਾਂ ਹੋ ਜਾਣਾ ਚਾਹੀਦਾ।
ਥੋੜੀ ਗੱਲ ਹੋਈ ਹੈ ਅਰਮਾਨ ਮਲਿਕ ਦੇ ਘਰ ਦੇ ਨਾਲ ਜਾਂ ਫੈਮਿਲੀ ਨਾਲ ਕੋਈ ਗੱਲ ਹੋਈ ਹੈ? ਕੋਈ ਨੋਟਿਸ ਰਿਸੀਵ ਕੀਤਾ ਉਹਨਾਂ ਨੇ ਕੋਈ?
ਹਾਂਜੀ,
ਥੋੜੀ ਗੱਲ ਹੋਈ ਕਿ ਅਰਮਾਨ ਮਲਿਕ ਨਾਲ?
ਇਹ ਅਰਮਾਨ ਮਲਿਕ ਨਾਲ ਗੱਲ ਕਰਨਾ, ਇਹ ਮੈਂ ਤਾਂ ਇੱਕ ਵਕੀਲ ਹਾਂ, ਮੈਂ ਤਾਂ ਕੋਰਟ ਦੇ ਵਿੱਚ ਗੱਲ ਕੀਤੀ ਹੈ, ਹਜੇ ਕੋਰਟ ਦੇ ਵਿੱਚ ਗੱਲ ਕੀਤੀ ਹੈ। ਐਸਐਸਪੀ ਸਾਹਿਬ ਜਾਂ ਆਪਣੇ ਡੀਜੀਪੀ ਸਾਹਿਬ ਨੂੰ ਚਿੱਠੀਆਂ ਭੇਜੀਆਂ ਨੇ, ਸਬੂਤ ਦਿੱਤੇ ਆ ਸਾਰੇ।
ਅਰਮਾਨ ਮਲਿਕ ਨੇ ਮਾਫੀ ਮੰਗੀ ਹੈ, ਮੈਂ ਵੀਡੀਓਜ਼ ਦੇਖ ਰਿਹਾ। ਬਾਕੀ ਜ- ਮੈਂ ਤਾਂ ਪਿਛਲੇ ਚਾਰ ਪੰਜ ਦਿਨਾਂ ਤੋਂ ਇਸੀ ਕੇਸ 'ਚ ਹੀ ਇਨਵੋਲਵ ਸੀਗਾ, ਮੈਨੂੰ ਨਹੀਂ ਪਤਾ ਸੋਸ਼ਲ ਮੀਡੀਆ ਤੇ ਕੀ ਹੋਇਆ।
ਅਰਮਾਨ ਮਲਿਕ ਦਾ ਇਹ ਕਹਿਣਾ, ਜਿਹੜੇ ਮੇਰੇ ਬੱਚੇ ਆ ਉਹ ਸੁ- ਹਿੰਦੂ ਧਰਮ ਨੂੰ ਮੰਨਦੇ ਆ, ਉਹਨਾਂ ਦੇ ਛੋਟੇ ਛੋਟੇ ਬੱਚੇ ਖੁਦ।
ਸਰ, ਮੈਂ ਖੁਦ ਕਹਿ ਰਿਹਾ ਵੀ ਉਹ ਹਿੰਦੂ ਹੋਏਗਾ, ਮੈਂ ਡਿਨਾਈ ਨਹੀਂ ਕਰਦਾ। ਜੇ ਉਹ ਹਿੰਦੂ ਹੈ, ਆ ਹਿੰਦੂ ਦੀ ਵਾਈਫ ਹੈ, ਇਸ ਡਰੈਸ ਦੇ ਵਿੱਚ ਸ਼੍ਰੀ ਕਾਲੀ ਮਾਤਾ ਜੀ ਦਾ ਪਵਿੱਤਰ ਮੁਕਟ ਸਿਰ ਤੇ ਰੱਖਣ ਲਈ ਕੀ ਅਰਮਾਨ ਮਲਿਕ ਉੱਥੇ ਨਹੀਂ ਸੀਗਾ ਹਾਜ਼ਰ? ਕਿ ਉਸ ਦੀ ਦੂਜੀ ਵਾਈਫ ਕ੍ਰਿਤਿਕਾ ਜਾਂ ਲਕਸ਼ਦੀਪ ਜਾਂ ਕਾਲੂ ਭਈਆ ਐਂਡ ਅਦਰਸ, ਜਿਨ੍ਹਾਂ ਦਾ ਨਾਮ ਮੈਨੂੰ ਫਿਲਹਾਲ ਨਹੀਂ ਪਤਾ ਜਾਂ ਦੋ ਤਿੰਨ ਦਾ ਪਤਾ ਲੱਗ ਚੁੱਕਿਆ, ਕਿ ਉਹ ਨਹੀਂ ਸੀ? ਉਹਨਾਂ ਨੇ ਇਸ ਡਰੈਸ ਦੇ ਵਿੱਚ ਮੁਕਟ ਰੱਖਣ ਦੀ ਪਰਮਿਸ਼ਨ ਕਿੱਥੋਂ ਦਿੱਤੀ? ਆ ਅਰਮਾਨ ਮਲਿਕ ਹੈ। ਮੈਂ ਧਰਮ ਦੀ ਗੱਲ ਨਹੀਂ ਕਰਦਾ, ਮੈਂ ਇਹ ਕਹਿਣਾ ਵੀ ਆ ਉਸਨੇ ਕੀਤਾ। ਨਾਲ ਉਸ ਵੀਡੀਓ 'ਚ ਜਿਹੜੀ ਤੁਹਾਡੇ ਸੋਸ਼ਲ ਮੀਡੀਆ ਤੇ ਥਰੂ ਮੀਡੀਆ ਹੀ ਵਾਇਰਲ ਹੋਈ ਹੈ, ਉਹਦੇ ਵਿੱਚ ਦੋ ਮਿੰਟ ਚਾਰ ਸੈਕਿੰਡ ਦੇ ਉੱਪਰ ਇਹ ਵੀ ਹੋਇਆ। ਇਹ ਕਿਸੇ ਦੀ ਨਿਗਾਹ 'ਚ ਹਜੇ ਤੱਕ ਨਹੀਂ ਆਇਆ।
ਠੀਕ ਹੈ ਜੀ। ਅਗਰ ਤੁਹਾਡੇ ਕੋਲ ਆਉਂਦੇ ਆ, ਮਾਫੀ ਮਾਫੀ ਮੰਗ ਰਿਹਾ, ਤੁਹਾਡਾ ਕੀ ਐਕਸ਼ਨ ਹੋ ਮਾਫੀ?
ਕੋਰਟ ਚਾਹਣਗੇ, ਜੱਜ ਸਾਹਿਬ ਦੇ ਕੋਲ ਪੇਸ਼ ਹੋਣ, ਉੱਥੇ ਮਾਫੀ ਮੰਗਣ। ਜੇ ਕੋਰਟ ਜਾਂ ਜੱਜ ਅਲਾਉ ਕਰੇਗਾ ਵੀ ਇਹ ਮਾਫੀ ਮੰਗੀ ਜਾਣੀ ਚਾਹੀਦੀ ਹੈ ਔਰ ਮਾਫੀ ਦਿੱਤੀ ਜਾਣੀ ਚਾਹੀਦੀ ਹੈ, ਤਾਂ as per provisions of law ਉਹ ਮਾਫੀ ਮੰਗ ਸਕਦੇ ਆ। ਮਗਰ ਕੋਰਟ ਉਹਨੂੰ ਅਲਾਉ ਕਰਦਾ ਹੈ, ਨਹੀਂ ਕਰਦਾ, ਇਹ ਕੋਰਟ ਦੇਖੋ, ਸਭ ਤੋਂ ਉੱਪਰ ਜੁਡੀਸ਼ਰੀ ਹੁੰਦੀ ਹੈ। ਜਿਹੜੇ ਜੱਜ ਸਾਹਿਬ ਹੋਣਗੇ ਜਾਂ ਜੋ ਵੀ ਹੋਏਗਾ, ਐਜ਼ ਪਰ ਲਾਅ ਹੋਏਗਾ। ਮੈਂ ਹੁਣ ਇਹਦੇ ਵਿੱਚ ਕਈ ਲਾਅ ਦੀਆਂ ਪ੍ਰੋਵੀਜ਼ਨਸ ਪਾਈਆਂ ਨੇ, ਮੈਂ ਚਲੋ ਤੁਹਾਨੂੰ ਥੋੜੀ ਡਿਟੇਲ ਦੱਸ ਹੀ ਦੇਣਾ। ਇਹਦੇ ਵਿੱਚ ਹਿੰਦੂ ਮੈਰਿਜ ਐਕਟ ਪਾਇਆ ਗਿਆ। ਪਹਿਲਾਂ ਤਾਂ ਉਹ ਦੱਸੇ ਵੀ ਦੋ ਜਨਾਨੀਆਂ ਜਾਂ ਤਿੰਨ ਜਨਾਨੀਆਂ ਲੀਗਲ ਹੈ, ਇਲੀਗਲ ਹੈ, ਕੀ ਹੈ ਉਸ ਦੇ ਪਿੱਛੇ, ਉਸ ਦੇ ਪਿੱਛੇ ਹੈ ਕੀ, ਇਹ ਸਾਰੀ ਜਨਤਾ ਜਾਣਨਾ ਚਾਹੁੰਦੀ ਹੈ, ਕਾਨੂੰਨ ਜਾਣਨਾ ਚਾਹੁੰਦਾ ਹੈ। ਕਿਉਂਕਿ ਭਾਰਤ ਦਾ ਸੰਵਿਧਾਨ, ਭਾਰਤ ਦਾ ਕਾਨੂੰਨ ਬੀਐਨਐਸ ਦੇ ਅੰਡਰ ਜੋ ਲੇਟੈਸਟ ਹੈ, ਅਲਾਉ ਨਹੀਂ ਕਰਦਾ, ਠੀਕ ਹੈ। ਇਸ ਦੇ ਵਿੱਚ ਵੀ ਮੈਂ ਹੁਣ ਤੁਹਾਨੂੰ ਸਾਰਾ ਕੁਝ ਡਿਟੇਲ ਚ ਦੱਸੂਗਾ, ਬੜਾ ਲੰਬਾ ਹੋ ਜਾਏਗਾ, ਸ਼ਾਰਟ ਚ ਦੱਸ ਦੇਣਾ। ਇਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੀਆਂ ਬਹੁਤ ਸਾਰੀਆਂ ਜਜਮੈਂਟਸ ਹੈ। ਸੁਪਰੀਮ ਕੋਰਟ ਨੇ ਪ੍ਰਵਾਸੀ ਭਲਾਈ ਸੰਗਠਨ ਵਰਸਸ ਯੂਨੀਅਨ ਆਫ ਇੰਡੀਆ ਸਨ ਦੋ ਹਜ਼ਾਰ ਚ ਕਿਹਾ ਹੈ, ਅੰਡਰ ਉਦੋਂ ਆਈਪੀਸੀ ਚੱਲਦੀ ਸੀਗੀ, which promotes enmity and insult religious belief attracts criminal liability under the section two ninety-five A. Mahinder Singh Dhoni versus Yarugula, and this is the judgment of two thousand seventeen of Supreme Court. ਇਹਦੇ ਵਿੱਚ ਵੀ ਇਹੀ ਕਿਹਾ।